ਦੋਸਤੋ, ਗਰਮੀਆਂ ਦਾ ਮੌਸਮ ਆ ਗਿਆ ਹੈ ਤੇ ਗਰਮੀਆਂ ਦੇ ਮੌਸਮ ਦੇ ਵਿੱਚ ਸਭ ਤੋਂ ਵੱਡੀ ਮੁਸੀਬਤ ਪਸ਼ੂਆਂ ਦੇ ਵਾਸਤੇ ਹੁੰਦੇ ਨੇ ਮੱਖੀਆਂ ਤੇ ਮੱਛਰ। ਇੰਨੀ ਕੁ ਜ਼ਿਆਦੀ ਵੱਡੀ ਮੁਸੀਬਤ ਬਣਦੇ ਨੇ ਕਿ ਲਗਭਗ 50% ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਨੇ ਪਸ਼ੂਆਂ ਦੇ ਵਿੱਚ ਫੈਲਣ ਵਾਲੀਆਂ, ਉਹ ਇਹਨਾਂ ਤੋਂ ਹੀ ਪਸ਼ੂਆਂ ਦੇ ਵਿੱਚ ਜਾਂਦੀਆਂ ਨੇ। ਔਰ ਗਰਮੀ ਓਨਾ ਜ਼ਿਆਦਾ ਪਸ਼ੂਆਂ ਦਾ ਦੁੱਧ ਨਹੀਂ ਘਟਾਉਂਦੀ ਜਿੰਨਾ ਜ਼ਿਆਦਾ ਪਸ਼ੂਆਂ ਦਾ ਦੁੱਧ ਇਹ ਮੱਖੀਆਂ ਮੱਛਰ ਲੜਨ ਦੇ ਕਾਰਨ ਘਟ ਜਾਂਦਾ ਹੈ। ਓਨੇ ਪਸ਼ੂ ਬਿਮਾਰੀਆਂ ਦੇ ਨਾਲ ਨੁਕਸਾਨੇ ਨਹੀਂ ਜਾਂਦੇ ਜਿੰਨੇ ਪਸ਼ੂ ਇਹਨਾਂ ਮੱਖੀਆਂ ਮੱਛਰਾਂ ਦੇ ਕਾਰਨ ਨੁਕਸਾਨੇ ਜਾਂਦੇ ਨੇ। ਔਰ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਹਾਲਾਂਕਿ ਆਉਂਦੀਆਂ ਨੇ ਇਹਨਾਂ ਨੂੰ ਰੋਕਣ ਦੇ ਵਾਸਤੇ, ਪਰ ਜੇਕਰ ਉਹ ਜ਼ਹਿਰਾਂ ਦੀ ਵਰਤੋਂ ਤੁਸੀਂ ਪਸ਼ੂਆਂ ਦੇ ਉੱਤੇ ਕਰਦੇ ਹੋ ਤਾਂ ਉਹਦੇ ਨਾਲ ਉਹ ਜ਼ਹਿਰ ਜਿਹੜੇ ਪਸ਼ੂਆਂ ਦੀ ਸਕਿਨ ਨੂੰ ਵੀ ਖਰਾਬ ਕਰਦੇ ਨੇ। ਫਿਰ ਆਪਾਂ ਹੀ ਉਹਨਾਂ ਦਾ ਦੁੱਧ ਪੀਣਾ ਹੈ ਔਰ ਉਹ ਜਿਹੜੇ ਪਸ਼ੂ ਨੇ ਓਨੇ ਤੰਗ makhi machar ਦੇ ਨਾਲ ਹੀ ਹੁੰਦੇ ਨੇ ਜਿੰਨੇ ਉਹ ਦਵਾਈਆਂ ਜ਼ਹਿਰ ਉੱਤੇ ਉਹਨਾਂ ਦੇ ਪੈਣ ਦੇ ਨਾਲ ਹੁੰਦੇ ਨੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਬਿਲਕੁਲ ਇੱਕ ਦੇਸੀ ਫਾਰਮੂਲਾ ਸਾਂਝਾ ਕਰਦੇ ਹਾਂ, ਜਿਹਦੀ ਵਰਤੋਂ ਤੁਸੀਂ ਕਿਸੇ ਵੀ ਪਸ਼ੂ ਦੇ ਉੱਤੇ ਕਰ ਸਕਦੇ ਹੋ ਔਰ ਆਸਾਨੀ ਦੇ ਨਾਲ ਤੁਸੀਂ ਇਹ ਜਿਹੜਾ ਫਾਰਮੂਲਾ ਇਹਨੂੰ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ ਤੇ ਇਹਨੂੰ ਵਰਤਣ ਤੋਂ ਬਾਅਦ ਦੇ ਵਿੱਚ ਤੁਹਾਡੇ ਪਸ਼ੂਆਂ ਦੇ ਲਾਗੇ ਚਾਗੇ ਵੀ ਕੋਈ ਮੱਖੀ ਜਾਂ ਮੱਛਰ ਜਿਹੜਾ ਤੁਹਾਨੂੰ ਉੱਡਦਾ ਨਜ਼ਰ ਨਹੀਂ ਆਊਗਾ। ਇੰਨਾ ਕੁ ਜ਼ਿਆਦਾ ਵਧੀਆ ਇਹਦੇ ਰਿਜ਼ਲਟ ਜਿਹੜੇ ਆਪਾਂ ਨੂੰ ਵੇਖਣ ਨੂੰ ਉਹ ਮਿਲ ਜਾਂਦੇ ਨੇ। ਸੋ ਇਸ ਫਾਰਮੂਲੇ ਨੂੰ ਤਿਆਰ ਕਰਨ ਦੇ ਵਾਸਤੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਹੋਣਗੀਆਂ? ਸਭ ਤੋਂ ਪਹਿਲੇ ਨੰਬਰ ਤੇ ਤੁਸੀਂ 1 ਲੀਟਰ ਪਾਣੀ ਲੈਣਾ ਹੈ ਤੇ ਉਹਦੇ ਵਿੱਚ ਤੁਸੀਂ 50 ml ਸਿਰਕਾ ਪਾਉਣਾ ਹੈ, ਜਿਹਨੂੰ ਆਪਾਂ ਵਿਨੇਗਰ ਦੇ ਨਾਮ ਨਾਲ ਵੀ ਜਾਣਦੇ ਹਾਂ। 50 ml ਸਿਰਕਾ ਪਾਉਣ ਤੋਂ ਬਾਅਦ ਦੇ ਵਿੱਚ ਉਸ ਪਾਣੀ ਨੂੰ ਤੁਸੀਂ ਇੱਕ ਵਾਰ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਇੱਕ ਉਬਾਲਾ ਆਉਣ ਤੋਂ ਬਾਅਦ ਦੇ ਵਿੱਚ ਉਹਨੂੰ ਹੇਠਾਂ ਲਾਹ ਲੈਣਾ ਹੈ ਤੇ ਉਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਬਰੀਕ ਕਰਕੇ 10 ਗੋਲੀਆਂ ਫਿਨਾਇਲ ਦੀਆਂ ਤੇ 10 ਗ੍ਰਾਮ ਕਪੂਰ, ਦੋਨਾਂ ਚੀਜ਼ਾਂ ਨੂੰ ਬਿਲਕੁਲ ਚੰਗੀ ਤਰ੍ਹਾਂ ਬਾਰੀਕ ਕਰਕੇ ਪਾਊਡਰ ਬਣਾ ਕੇ ਉਸ ਪਾਣੀ ਦੇ ਵਿੱਚ ਮਿਕਸ ਕਰ ਦੇਣਾ ਹੈ ਤੇ ਨਾਲ ਦੀ ਨਾਲ ਇਹਦੇ ਵਿੱਚ ਆਪਾਂ ਪਾਉਣਾ ਹੈ 300 ਤੋਂ ਲੈ ਕੇ 350 ml diesel. ਇਹਨਾਂ ਚਾਰੇ ਚੀਜ਼ਾਂ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਬਿਲਕੁਲ ਇਸੇ ਤਰ੍ਹਾਂ ਹੀ ਤੁਸੀਂ ਮਿਕਸ ਕਰਨਾ ਹੈ ਉਸ ਪਾਣੀ ਦੇ ਵਿੱਚ। ਉਸ ਪਾਣੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਦੇ ਵਿੱਚ ਇਹਨੂੰ ਪੁਣ ਕੇ ਤੁਸੀਂ ਇੱਕ ਸਪਰੇਅ ਵਾਲੀ ਬੋਤਲ ਦੇ ਵਿੱਚ ਪਾ ਲੈਣਾ ਹੈ ਤੇ ਆਪਣੇ ਪਸ਼ੂਆਂ ਦੇ ਉੱਤੇ ਸਪਰੇਅ ਕਰ ਦੇਣੀ ਹੈ। ਇਹ ਸਪਰੇਅ ਤੁਸੀਂ ਖੁਰਲੀ ਤੇ ਲਾਗੇ ਚਾਗੇ ਕਿਤੇ ਵੀ ਕਰ ਸਕਦੇ ਹੋ। ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਬਿਲਕੁਲ ਵੀ ਕੋਈ ਮੱਖੀ ਜਾਂ ਮੱਛਰ ਜਿਹੜਾ ਤੁਹਾਡੇ ਸ਼ੈੱਡ ਦੇ ਵਿੱਚ, ਤੁਹਾਡੇ ਪਸ਼ੂਆਂ ਦੇ ਲਾਗੇ ਚਾਗੇ ਤੁਹਾਨੂੰ ਬਿਲਕੁਲ ਵੀ ਦਿਖਾਈ ਜਿਹੜੇ ਉਹ ਨਹੀਂ ਦੇਣਗੇ। ਇਹ ਬਿਲਕੁਲ ਦੇਸੀ ਫਾਰਮੂਲਾ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂਗਾ, ਕਿਸੇ ਤਰ੍ਹਾਂ ਦਾ ਪਸ਼ੂਆਂ ਦੀ ਸਕਿਨ ਦੇ ਉੱਤੇ ਕੋਈ ਨੁਕਸਾਨ ਨਹੀਂ ਹੁੰਦਾ। ਔਰ ਜਿੰਨਾ ਪਸ਼ੂਆਂ ਦਾ ਤੁਸੀਂ ਦੁੱਧ ਪੀਣਾ ਹੈ, ਉਹਨਾਂ ਦੇ ਉੱਤੇ ਜ਼ਹਿਰ ਵਰਤਣ ਦੀ ਆਪਾਂ ਨੂੰ ਬਿਲਕੁਲ ਵੀ ਮਾਰਕੀਟ ਦੇ ਵਿੱਚੋਂ ਲਿਆ ਕੇ ਕੋਈ ਜ਼ਰੂਰਤ ਨਹੀਂ ਹੈ। ਇਹ ਦਵਾਈ ਜੇਕਰ ਤੁਸੀਂ ਵਰਤਦੇ ਹੋ ਤਾਂ ਮਾਰਕੀਟ ਵਾਲੀਆਂ ਦਵਾਈਆਂ ਦੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਦੇਵੇਗੀ।
ਔਰ ਉਹਨਾਂ ਦਵਾਈਆਂ ਦੇ ਨਾਲੋਂ ਜ਼ਿਆਦਾ ਲੰਮਾ ਚਿਰ ਇਹਦੇ ਰਿਜ਼ਲਟ ਜਿਹੜੇ ਆਪਾਂ ਨੂੰ ਪਸ਼ੂਆਂ ਦੇ ਉੱਤੇ ਉਹ ਵੇਖਣ ਨੂੰ ਮਿਲ ਜਾਣਗੇ। ਇਹਦੇ ਨਾਲ ਦੀ ਨਾਲ ਤੁਸੀਂ ਸ਼ਾਮ ਦੇ ਸਮੇਂ ਪਸ਼ੂਆਂ ਦੇ ਲਾਗੇ ਨਿੰਮ ਦੇ, ਜੇਕਰ ਤੁਹਾਡੇ ਆਸ-ਪਾਸ ਨਿੰਮ ਦਾ ਰੁੱਖ ਹੈਗਾ ਹੈ ਤਾਂ ਉਹਦੇ ਪੱਤੇ ਜਿਹੜੇ ਆ ਉਹਨਾਂ ਦਾ ਧੂੰਆਂ ਵੀ ਲਾ ਸਕਦੇ ਹੋ, ਹਰੇ ਪੱਤਿਆਂ ਦਾ ਧੂਣੀ ਉਹਦੀ ਕਰ ਸਕਦੇ ਹੋ, ਧੁਖਾ ਸਕਦੇ ਹੋ ਉਹਨਾਂ ਨੂੰ, ਉਹਦੇ ਨਾਲ ਵੀ ਮੱਛਰ ਜਿਹੜੇ ਆ ਲਾਗੇ ਨਹੀਂ ਆਉਣਗੇ। ਨਾਲ ਦੀ ਨਾਲ ਜੇਕਰ ਤੁਸੀਂ ਪਸ਼ੂਆਂ ਨੂੰ ਲਗਭਗ ਅੱਧਾ ਕਿੱਲੋ ਤੀਸਰੇ ਦਿਨ ਪੱਤੇ ਜਿਹੜੇ ਆ ਨਿੰਮ ਦੇ ਖਵਾਉਂਦੇ ਹੋ ਤਾਂ ਉਹਦੇ ਨਾਲ ਪਸ਼ੂਆਂ ਦੇ ਖੂਨ ਦੇ ਵਿੱਚ ਕੜੱਤਣ ਆਉਣ ਦੇ ਕਾਰਨ makhi machar ਜਿਹੜਾ ਹੈ ਛੇਤੀ ਕੀਤੇ ਲਾਗੇ ਨਹੀਂ ਆਉਂਦਾ ਤੇ ਚਿੱਚੜਾਂ ਦੀ ਦਿੱਕਤ ਤੋਂ ਵੀ ਨਿਜਾਤ ਜਿਹੜੀ ਹੈ ਉਹ ਆਪਾਂ ਨੂੰ ਮਿਲ ਜਾਂਦੀ ਏ। ਸੋ ਇਹ ਫਾਰਮੂਲਾ ਤੁਸੀਂ ਆਪਣੇ ਪਸ਼ੂਆਂ ਦੇ ਉੱਤੇ ਵਰਤ ਸਕਦੇ ਹੋ ਤੇ ਉਹਨਾਂ ਨੂੰ makhi machar ਤੋਂ ਬਚਾ ਸਕਦੇ ਹੋ। ਬਹੁਤ ਜ਼ਿਆਦੀ ਪਰੇਸ਼ਾਨੀ ਦੇ ਵਿੱਚ ਚੱਲਦੇ ਨੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪਸ਼ੂ ਨੇ। ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਆਪਣੇ ਭੈਣਾਂ ਭਰਾਵਾਂ ਦੇ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਵੀ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।